ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਤੇ ਅੱਜ ਆਪਾਂ ਤੁਹਾਨੂੰ ਨਾਸ਼ਤਾ ਟੇਸਟੀ ਜਿਹਾ ਤਿਆਰ ਕਰਨਾ ਸਿਖਾਵਾਂਗੇ ਤੇ ਇਹ ਬਹੁਤ ਹੀ ਵਧੀਆ ਛੇਤੀ ਟਾਈਮ ਨਾਲ ਤਿਆਰ ਹੋ ਜਾਂਦਾ। ਜਿਵੇਂ ਕਿ ਬੱਚੇ ਸਵੇਰ ਸਕੂਲ ਜਾਂਦੇ ਆ, ਉਸ ਤਰ੍ਹਾਂ ਬੱਚੇ ਕਈ ਵਾਰੀ ਕਹਿੰਦੇ ਅਸੀਂ ਸਬਜ਼ੀ ਨਹੀਂ ਖਾਣੀ ਜਾਂ ਘਰ ਵਿੱਚ ਕੋਈ ਸਬਜ਼ੀ ਨਹੀਂ ਹੁੰਦੀ, ਇਸ ਤਰ੍ਹਾਂ ਤਿਆਰ ਕਰਨਾ ਹੋਵੇ ਤੇ ਆਓ ਆਪਾਂ ਤੁਹਾਨੂੰ ਇਸ ਦੀ ਸਾਰੀ ਰੈਸਪੀ ਦਿਖਾਈਏ। ਬਹੁਤ ਹੀ ਟੇਸਟੀ ਬਣਦੇ ਆ। ਦੇਖੋ ਪਤਲੇ ਪਤਲੇ ਬਹੁਤ ਸੋਹਣੇ ਪੂੜੀਆਂ ਵਾਂਗੂ ਆ, ਦੇਖੋ ਜਾਲੀਦਾਰ ਬਹੁਤ ਹੀ ਸੋਹਣੇ। ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੁਣ ਬਣਾਉਣਾ ਦਿਖਾਉਣੇ ਆ ਜੀ। ਆਪਾਂ ਇੱਕ ਬੋਇਲ ਲੈ ਲਿਆ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਕਣਕ ਦੇ ਆਟੇ ਦੀ ਕੌਲੀ ਇੱਕ ਭਰ ਕੇ, ਤੇ ਆਪਾਂ ਇਹਦਾ ਚੌਥਾ ਹਿੱਸਾ ਹੀ ਪਾਵਾਂਗੇ ਸੂਜੀ, ਤੇ ਸੂਜੀ ਜਿੰਨਾ ਹੀ ਆਪਾਂ ਬੇਸਣ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਛਾਣ ਕੇ ਰੱਖ ਲੈਣਾ ਸਾਰਾ ਕੁਛ, ਤੇ ਉਹ ਆਪਾਂ ਛਾਣ ਕੇ ਪਹਿਲੇ ਹੀ ਰੱਖਿਆ ਵਾ ਸੀ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਹਲਕਾ ਹਲਕਾ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਵੀ ਗੰਢਾਂ ਨਾ ਬਣਨ। ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਪਾਉਣਾ, ਵੀ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਜ਼ਿਆਦਾ ਇੱਕਦਮ ਪਾਣੀ ਪਾਉਣ ਨਾਲ ਵੀ ਗੰਢਾਂ ਵੱਜ ਜਾਂਦੀਆਂ। ਇਸ ਤਰ੍ਹਾਂ ਹੌਲੀ ਹੌਲੀ ਪਾਣੀ ਪਾ ਕੇ ਹਿਲਾਉਂਦੇ ਜਾਣਾ। ਇਸ ਤਰ੍ਹਾਂ ਆਪਾਂ ਘੋਲ ਤਿਆਰ ਕਰ ਲੈਣਾ ਇਹਦਾ। ਆਹ ਲਓ ਜੀ, ਆਪਣਾ ਘੋਲ ਹੋ ਗਿਆ ਤਿਆਰ ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਿਆਂਗੇ। ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ, ਕਿਉਂਕਿ ਕੁਛ ਆਪਾਂ ਦੂਜੇ ਸਮਾਨ 'ਚ ਵੀ ਪਾਉਣਾ। ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ ਤੇ ਹਲਦੀ ਵੀ ਆਪਾਂ ਥੋੜ੍ਹੀ ਜਿਹੀ ਕਲਰ ਵਾਸਤੇ ਹੀ ਪਾਵਾਂਗੇ ਬਸ, ਜ਼ਿਆਦਾ ਨਹੀਂ ਪਾਉਣੀ। ਤੇ ਥੋੜ੍ਹਾ ਜਿਹਾ ਆਪਣਾ ਮਸਾਲਾ ਤਿਆਰ ਕੀਤਾ ਹੋਇਆ ਘਰੇ, ਇਹ ਪਾ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਤਰ੍ਹਾਂ ਹਲਦੀ ਨਾਲ ਵੀ ਬਹੁਤ ਸੋਹਣਾ ਕਲਰ ਆਉਂਦਾ। ਤੇ ਇਹਨੂੰ ਹੁਣ ਆਪਾਂ 10 ਮਿੰਟ ਲਈ ਰੈਸਟ ਤੇ ਰੱਖ ਦਿਆਂਗੇ ਤੇ ਉਦੋਂ ਬਾਅਦ ਚ ਆਪਾਂ ਕਰਦੇ ਦੂਜੇ ਸਮਾਨ ਦੀ ਤਿਆਰੀ। ਕੜਾਈ ਰੱਖ ਲਈ ਗਰਮ ਹੋਣ ਨੂੰ, ਇਹਦੇ ਵਿੱਚ ਹੁਣ ਆਪਾਂ 2 ਚਮਚ ਘਿਓ ਦੇ ਪਾ ਦਿਆਂਗੇ। ਘਿਓ ਗਰਮ ਹੋਣ ਤੇ ਆਪਾਂ ਜੀਰਾ ਪਾਵਾਂਗੇ ਇਹਦੇ ਵਿੱਚ। ਹਲਕਾ ਜਿਹਾ ਭੁੰਨਣਾ ਬਸ, ਜ਼ਿਆਦਾ ਨਹੀਂ ਆਪਾਂ ਇਹਨੂੰ ਮਚਾਉਣਾ। ਇਸ ਤਰ੍ਹਾਂ ਹੁਣ ਆਪਾਂ ਪਿਆਜ਼ ਪਾ ਦਾਂਗੇ ਇਹਦੇ ਵਿੱਚ।
ਤੇ ਨਾਲ ਹੀ ਆਪਾਂ ਇਹਦੇ ਵਿੱਚ ਹਰੀ ਮਿਰਚ ਤੇ ਅਦਰਕ ਦਾ ਕੁੱਟ ਕੇ ਪੇਸਟ ਬਣਾਇਆ ਸੀ, ਥੋੜਾ ਜਿਹਾ ਇਹ ਪਾ ਸਕਦੇ ਆ। ਲਸਣ ਵੀ ਪਾ ਸਕਦੇ ਆ। ਬਾਕੀ ਜੇ ਆਪਾਂ ਲਸਣ ਅਦਰਕ ਨਹੀਂ ਪਸੰਦ ਖਾਣਾ ਤੇ ਆਪਾਂ ਸਕਿੱਪ ਵੀ ਕਰ ਸਕਦੇ ਆ ਇਹਨੂੰ। ਤੇ ਇਸ ਦੇ ਵਿੱਚ ਹੀ ਆਪਾਂ ਟਮਾਟਰ ਪਾ ਦਿਆਂਗੇ। ਇਹਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ, ਬਸ ਹਲਕਾ ਹਲਕਾ ਜਿਹਾ ਭੁੰਨਣਾ। ਇਸ ਤਰ੍ਹਾਂ ਨੂੰ ਆਪਾਂ ਪਾਉਂਦੇ ਜਾਵਾਂਗੇ ਹੌਲੀ ਹੌਲੀ। ਤੇ ਇਸ ਦੇ ਵਿੱਚ ਹੀ ਆਪਾਂ ਥੋੜਾ ਜਿਹਾ ਨਿੰਬੂ ਦਾ ਰਸ ਪਾ ਦਿਆਂਗੇ ਇਸ ਤਰ੍ਹਾਂ। ਬਾਕੀ ਜੇ ਨਿੰਬੂ ਨਹੀਂ ਪਾਉਣਾ, ਮੌਸਮ ਦੇ ਹਿਸਾਬ ਨਾਲ ਵੀ ਜੇ ਧਨੀਆ ਹੋਵੇ ਜਾਂ ਪਾਲਕ ਹੋਵੇ, ਆਪਾਂ ਉਹਦੇ ਪੱਤੇ ਵੀ ਪਾ ਸਕਦੇ ਆ। ਜਿਵੇਂ ਪੱਤਾ ਗੋਭੀ ਹੋ ਗਈ, ਉਸ ਤਰ੍ਹਾਂ ਕੱਦੂਕਸ ਕਰਕੇ। ਦੇਖੋ, ਹਲਕਾ ਹਲਕਾ ਬਰਾਊਨ ਹੋ ਗਿਆ। ਹੁਣ ਆਪਾਂ ਇਹਨੂੰ ਜ਼ਿਆਦਾ ਨਹੀਂ ਬਸ ਭੁੰਨਣਾ। ਤੇ ਹੁਣ ਆਪਾਂ ਇਹਨੂੰ ਥੋੜੇ ਸਮੇਂ ਲਈ ਗੈਸ ਬੰਦ ਕਰਕੇ ਸਾਈਡ ਤੇ ਠੰਡਾ ਹੋਣ ਲਈ ਰੱਖ ਦਿੰਨੇ ਆ। ਤੇ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ ਨਾਸ਼ਤਾ। ਹਾਂਜੀ, ਇਹ ਆਪਣਾ ਠੰਡਾ ਹੋ ਗਿਆ ਮਸਾਲਾ ਜੋ ਆਪਾਂ ਬਣਾਇਆ ਸੀ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਇਹ ਸਾਰਾ ਚੰਗੀ ਤਰ੍ਹਾਂ। ਗਰਮ ਨਹੀਂ ਪਾਉਣਾ ਇਹਨੂੰ, ਆਪਾਂ ਠੰਡੇ ਹੋਏ ਤੋਂ ਪਾਉਣਾ ਬਿਲਕੁਲ। ਇਸ ਤਰ੍ਹਾਂ ਚੰਗੀ ਤਰ੍ਹਾਂ। ਬਹੁਤ ਹੀ ਟੇਸਟੀ ਬਣਦੇ ਆ ਜੀ ਇਹ, ਬਣਾ ਕੇ ਜ਼ਰੂਰ ਦੇਖਿਓ, ਨਾਲੇ ਟਾਈਮ ਥੋੜਾ ਲੱਗਦਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਜੇ ਨਵੇਂ ਹੋਏ ਹੋ, ਤੇ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਮਿਕਸ ਕਰ ਲੈਣਾ ਜੀ ਆਪਾਂ ਸਾਰਾ ਕੁਝ। ਲੋ ਜੀ, ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ। ਤਵਾ ਆਪਣਾ ਗਰਮ ਹੋਣ ਲਈ ਰੱਖਿਆ ਵਾ। ਹਾਂਜੀ, ਇਸ ਤਰ੍ਹਾਂ ਲਾ ਕੇ ਤਵੇ ਦੇ ਉੱਤੇ ਘਿਓ ਜੀ ਆਪਾਂ ਪੂਰਾ ਫੁੱਲ ਘਿਓ ਲਾਉਣਾ ਜੀ। ਤੇ ਇਸ ਤਰ੍ਹਾਂ ਆਪਾਂ ਪਾ ਦੇਣਾ, ਜਿਵੇਂ ਆਪਾਂ ਪੂੜਾ ਪਕਾਉਂਦੇ ਆ ਉਸ ਤਰ੍ਹਾਂ। ਤੇ ਹਲਕਾ ਹਲਕਾ ਆਪਾਂ ਖੁਰਚਣੀ ਦੇ ਨਾਲ ਇਸ ਤਰ੍ਹਾਂ ਕਰ ਦੇਣਾ, ਇਸ ਤਰ੍ਹਾਂ। ਤੇ ਇਸ ਤਰ੍ਹਾਂ ਹੀ ਆਪਾਂ ਪੂੜੇ ਵਾਂਗੂ ਹੀ ਸਾਈਡ ਤੇ ਆਪਾਂ ਘਿਓ ਲਾ ਦੇਣਾ ਤੇ ਉੱਪਰ ਵੀ ਥੋੜਾ ਥੋੜਾ ਇਸ ਤਰ੍ਹਾਂ ਪਾ ਦੇਣਾ। ਤੇ ਬਹੁਤ ਹੀ ਟੇਸਟੀ ਬਣਦੇ ਆ ਜੀ, ਬਣਾ ਕੇ ਜ਼ਰੂਰ ਦੇਖਿਓ।
ਸੌਖਾ ਵੀ ਬਹੁਤ ਆ ਜੀ ਬਣਾਉਣਾ, ਟਾਈਮ ਵੀ ਬਹੁਤ ਘੱਟ ਲੱਗਦਾ। ਕਿ ਕੋਈ ਸਬਜ਼ੀ ਨਹੀਂ ਹੁੰਦੀ ਘਰ ਜਾਂ ਬਣਾਉਣ ਨੂੰ ਮਨ ਨਹੀਂ ਕਰਦਾ ਖਾਣ ਨੂੰ, ਇਸ ਤਰ੍ਹਾਂ ਆਪਾਂ ਬਣਾ ਕੇ ਆਪ ਵੀ ਖਾ ਸਕਦੇ ਹਾਂ ਤੇ ਬੱਚਿਆਂ ਨੂੰ ਵੀ ਦੇ ਸਕਦੇ ਹਾਂ। ਖਾਣ ਵਿੱਚ ਬਹੁਤ ਟੇਸਟੀ ਹੁੰਦੇ ਆ ਤੇ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ ਹੀ। ਨਾਲੇ ਆਪਾਂ ਵਿੱਚ ਆਟੇ ਦੇ ਕੁਛ ਨਹੀਂ ਪਾਇਆ, ਬੇਕਿੰਗ ਪਾਊਡਰ ਜਾਂ ਕੋਈ ਹੋਰ ਕੋਈ ਚੀਜ਼ ਵੀ, ਜਿਵੇਂ ਆਪਾਂ ਇਨੋ ਵਗੈਰਾ ਇਸ ਤਰ੍ਹਾਂ, ਨਾ ਕੋਈ ਦਹੀਂ, ਸਿੰਪਲ ਤਿਆਰ ਕੀਤਾ। ਵੇਖੋ ਕਿੰਨਾ ਸੋਹਣਾ ਬਣਿਆ। ਤੇ ਇਹਨੂੰ ਆਪਾਂ ਦਹੀਂ ਦੇ ਨਾਲ ਵੀ ਖਾ ਸਕਦੇ ਆ। ਵੈਸੇ ਵੀ ਜਿਵੇਂ ਪਿੰਡਾਂ ਦੇ ਵਿੱਚ ਆਮ ਹੀ ਆਪਾਂ ਦੇਖਦੇ ਹਾਂ ਚਾਹ ਦੇ ਨਾਲ ਮਿੱਸੀ ਚੀਜ਼, ਉਸ ਤਰ੍ਹਾਂ ਖਾ ਸਕਦੇ ਹਾਂ ਆਪਾਂ। ਤੇ ਬਾਕੀ ਆਪਾਂ ਤੁਹਾਨੂੰ ਸਾਰੇ ਬਣਾ ਕੇ ਦਿਖਾਉਂਦੇ ਹਾਂ ਜੀ ਇਸ ਤਰ੍ਹਾਂ ਹੀ। ਆਹ ਦੇਖੋ, ਬਹੁਤ ਸੋਹਣਾ ਬਣ ਰਿਹਾ। ਹਾਂਜੀ, ਆਹ ਦੇਖੋ ਜੀ, ਸਾਰੇ ਤਿਆਰ ਹੋ ਗਏ ਆਪਣੇ। ਆਹ ਦੇਖੋ ਜੀ, ਤੇ ਬਹੁਤ ਹੀ ਸੋਹਣੇ ਬਣੇ ਆ ਤੇ ਬਹੁਤ ਹੀ ਟੇਸਟੀ ਆ। ਤੇ ਇੱਕ ਵਾਰੀ ਜ਼ਰੂਰ ਘਰ ਦੇ ਵਿੱਚ ਬਣਾ ਕੇ ਟਰਾਈ ਕਰਕੇ ਦੇਖਿਓ ਜੀ। ਆਹ ਦੇਖੋ ਜੀ, ਬਹੁਤ ਸੋਹਣੇ ਆ। ਵੀਡੀਓ ਦੇਖਣ ਲਈ ਧੰਨਵਾਦ ਜੀ।